ਧੰਨ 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 ਸਾਹੀ ਸ਼ੈਨशाह ਪੰਥ ਦੇ ਵਾਲੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਮੁਕੱਦਸ ਅਸਥਾਨ ਤਖਤ ਸ੍ਰੀ ਕੇਸਗੜ ਸਾਹਿਬ ਵਿਖੇ ਸੱਚੇ ਬਾਦਸ਼ਾਹ ਜੀਓ ਸਮੂ ਸਮਤਾ ਦੀ ਗੁਰੂ ਖਾਲਸਾ ਪੰਥ ਦੀ ਅਰਦਾਸ ਬੇਨਤੀ ਹੈ ਆਪ ਜੀ ਦੇ ਪਾਵਨ ਬਚਨ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਜਿੱਤ ਦੁਆਰੇ ਉਬਰੈ ਤਤੈ ਲਹੁ ਉਬਾ ਸੱਚੇ ਬਾਦਸ਼ਾਹ ਜੀਓ ਦੱਖਣੀ ਏਸ਼ੀਆ ਦੇ ਵਿੱਚ ਸੁੱਖ ਸ਼ਾਂਤੀ ਹੋਵੇ ਜੋ جنگ ਵਰਗੇ ਹਾਲਾਤ ਬਣੇ ਨੇ ਸੱਚੇ ਬਾਦਸ਼ਾਹ ਆਪ ਜੀ ਸ਼ਾਂਤੀ ਵਰਤਾਓ ਆਪ ਕਿਰਪਾ ਕਰੋ ਰਹਿਮਤ ਕਰੋ ਸਮੁੱਚੇ ਸੰਸਾਰ ਦੇ ਅੰਦਰ ਵਸਣ ਵਾਲੀ ਸਮੁੱਚੀ ਮਨੁੱਖਤਾ ਜੀਵ ਜੰਤੂ ਸੱਚੇ ਪਾਤਸ਼ਾਹ ਜੀਓ ਉਹਨਾਂ ਦਾ ਕਲਿਆਣ ਕਰਨ ਵਾਲੇ ਆਪ ਸਾਰਿਆਂ ਦਾ ਭਲਾ ਕਰੋ ਇਸ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਹੋਵੇ ਆਪਸੀ ਪ੍ਰੇਮ ਪਿਆਰ ਮੁਹੱਬਤ ਇਤਫਾਕ ਵਧੇ ਆਪ ਜੀ ਕਿਰਪਾ ਕਰੋ ਰਹਿਮਤ ਕਰੋ ਜੋ جنگ ਵਰਗੇ ਹਾਲਾਤ ਬੜੇ ਨੇ ਪਾਤਸ਼ਾਹ ਆਪ ਜੀ ਕਿਰਪਾ ਕਰਕੇ ਹੇ ਵਾਹਿਗੁਰੂ ਇਹਨੂੰ ਟਾਲੋ ਸਾਰਿਆਂ ਦੇ ਸਿਰ ਤੇ ਮੇਰਾ ਪਰਿਆ ਹੱਥ ਰੱਖੋ ਚੜ ਦੀ ਗਲਾ ਬਖਸ਼ੋ ਨਾਨਕ ਨਾਮ ਚੜ ਦੀ ਗਲਾ ਤੇਰੇ ਬਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਗੇ ਆ ਭਈਆ ਤਗਲ ਸਮਗਰੀ ਤੁਮਰਾ ਸੂਤਰ ਧਾਰੀ ਤੁਮ ਤੇ ਹੋਇ ਸੋ ਆਗਿਆ ਕਾ ਤੁਮਰੀ ਗਤ ਮਿਤ ਤੁਮ ਹੀ ਜਾਣੀ ਨਾਨਕ ਦਾਸ ਦਾ ਗੁਰੂ ਆਮਨੀ ਇੱਕ ਓੰਕਾਰ ਵਾਹਿਗੁਰੂ ਜੀ ਕੀ ਆਪਣੀ ਕਿਰਪਾ ਦਾ ਸਤ ਗੁਰ ਸੁਖ ਵਿਖਾਲਿਆ ਸਤ ਗੁਰ ਸੁਖ ਵਿਖਾਲਿਆ ਸਤ ਗੁਰ ਸੁਖ ਵਿਖਾਲਿਆ ਸਤ ਗੁਰ ਸੁਖ ਵਿਖਾਲਿਆ ਸੱਚਾ ਸ਼ਬਦ ਵਿਚਾਰ ਸਚਾਰ Yes sir.